ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਲੱਗੇ ਆ ਅੱਗ ਸੇਕਣ ਕਿਉਂਕਿ ਅੱਜ ਠੰਡ ਬਹੁਤ ਜ਼ਿਆਦਾ ਸੀ। ਸਵੇਰ ਧੁੰਦ ਰਹੀ ਆ, ਫਿਰ ਘੰਟਾ ਕੁ ਨਿਕਲੀ ਧੁੱਪ। ਉਹ ਤੋਂ ਬਾਅਦ ਹੁਣ ਦਿਲ ਕੀਤਾ ਕਿ ਅਸੀਂ ਸਾਰਿਆਂ ਨੇ ਅੱਗ ਸੇਕੀਏ ਨਾ, ਤੇ ਇੱਥੇ ਆਪਾਂ ਸਾਰੇ ਜਣੇ ਬੈਠ ਕੇ ਗੱਲਾਂ ਬਾਤਾਂ ਮਾਰਨ ਲੱਗੇ ਹੋਏ ਆ। ਤੇ ਇੱਧਰ ਇੱਧਰ ਆਂਟੀ ਹੁਣੀ ਵੀ ਆਏ ਆ, ਇੱਧਰ ਮੇਰੇ ਸਿਸਟਰ ਵੀ ਆਏ ਆ। ਮੀਨੂ, ਤੁਸੀਂ ਮਿਲ ਚੁੱਕੇ ਆ, ਆਲੂਆਂ ਦੇ ਪਰੌਂਠੇ ਤੇ ਪਕੌੜੇ ਵਾਲੇ। ਹਾਂਜੀ। ਅ
ਬੜਾ ਕੁਛ ਪਾਇਆ ਸੀ, ਮੈਂ ਕਿਹਾ ਪਤਾ ਨਹੀਂ ਚੱਲਦਾ
ਪਕੌੜਾ ਬੜਾ ਮੋਟਾ ਮੋਟਾ ਦੇਖ ਕੇ ਨਾ।
ਨਹੀਂ ਕਹੀਏ।
ਅੱਛਾ।
ਮਿਲ ਜਾਂਦਾ ਵਧੀਆ ਹੀ ਗੱਲ ਆ।
ਪਕੌੜਾ ਬਹੁਤ ਮੋਟਾ ਮੋਟੇ ਸੀ।
ਆਹੋ।
ਵਧੀਆ ਲੱਗੇ ਸੀ।
ਇਹ ਪਿਛਲੇ ਵਲੌਗ ਵਿੱਚ ਸੀਗੇ ਨਾ।
ਪਕੌੜੇ ਵਾਲਿਆਂ ਨੇ, ਆਹੋ, ਕਾਫੀ ਕੁਛ ਪਾਇਆ ਸੀ ਵਿੱਚ, ਹਰੀਆਂ ਮਿਰਚਾਂ ਸੀ।
ਹਾਂਜੀ।
ਤੇ ਮੈਂ ਕਿਹਾ ਲੈ ਵੀ ਕਮਾਲ ਹੋ ਗਈ, ਮੈਂ ਕਿਹਾ ਪਕੌੜੇ ਸਾਡੇ ਲਈ ਆਉਣੇ ਆ।
ਇਹ ਉਹੀ ਬੰਦੇ ਪਏ ਆ ਹੋਏ। ਅੱਛਾ, ਇਹ ਸਵੈਟਰ ਆ ਕੁਛ ਨਾ?
ਇਹ ਬਾਂਹ ਲਾਈ ਹੋਈ ਹੈ।
ਅੱਛਾ ਅੱਛਾ, ਬਾਂਹ ਲਗਾਈ ਹੋਈ।
ਬਾਂਹ ਲਾਈ ਹੈ, ਸਵੈਟਰ ਸਾਰਾ ਦੇੜਿਆ, ਸਾਰਾ ਦੁਬਾਰਾ ਬਣਾਇਆ।
ਆ। ਅੱਛਾ ਅੱਛਾ।
ਹੋਰ ਗਲਾ ਇਹਨਾਂ ਨੇ ਕਿਸੇ ਕ- ਪਾਸੇ ਦਾ ਹੀ ਨਹੀਂ ਸੀ ਲੱਗਦਾ ਪਿਆ।
ਹਾਂ। ਠੀਕ ਠੀਕ। ਆ, ਹੁਣ ਤੁਸੀਂ ਗੱਲ ਕੀ ਕਰਦੇ ਸੀਗੇ ਬਿੱਲੀਆਂ ਦੀ, ਪਤਾ ਨਹੀਂ ਕੀ ਨੇੜਿਆਂ ਦੀ ਕੀ ਸੀ?
ਸੱਪਾਂ ਦੀ ਕਰਦੇ ਸੀ ਪਾਈ।
ਸੱਪਾਂ ਦਾ।
ਠੀਕ ਹੈ, ਅੱਗ ਠੀਕ ਆ।
ਅੱਗ ਠੀਕ ਆ।
ਅੱਗ ਅੱਗ ਠੰਡ ਲੱਗਦੀ, ਅੱਗ ਦੇ।
ਨਹੀਂ, ਅੱਗ ਸੇਕਦਾ, ਸੱਪਾਂ ਦੀ ਦੱਸ ਕਿੱਦਾਂ ਹੁੰਦੀ ਆ?
ਨਹੀਂ ਭਾਈ, ਤੁਸੀਂ ਕੁਛ ਗੱਲ ਕਰਦੇ ਸੀਗੇ।
ਵਧੀਆ।
ਸੱਪਾਂ ਦੀ ਗੱਲ ਆ, ਜੋ ਜੋੜਾ ਕਹਿੰਦਾ ਜੋੜਾ ਲੜਦਾ ਹੋਵੇ ਤਾਂ ਤੇ ਚਾਦਰ ਪਾ
ਭੁੱਲ ਗਈ ਚੇਤਾ।
ਉਹਦੇ ਸਾਡੇ ਬਾਰੇ ਤੁਹਾਡੇ ਚੱਕੋ ਨੋਟ ਨਹੀਂ ਨਿਕਲਦੇ ਆ।
ਦੋ ਤੇ ਏਦਾਂ ਨੋਟ ਨਹੀਂ ਹੁੰਦੇ।
ਨੋਟ ਨਿਕਲਦੇ ਆ? ਜੇ ਸੱਪਾਂ ਦੇ ਜੋੜੇ ਤੇ ਚਾਦਰ ਪਾ ਦੋ, ਨੋਟ ਕਿੱਥੋਂ ਨਿਕਲਦੇ ਫੇ?
ਪਾ ਦੇ ਟਕਾ ਸਭ ਕੇ ਨੱਚਦਾ ਨਾ, ਉਹਦੇ ਤੇ ਕੱਪੜਾ ਚੱਕ ਦੇ, ਉਹ ਵਿੱਚ ਨੋਟ ਮੰਨਦੇ।
ਹਾਂ।
ਨਾ ਨਾ, ਨੋਟ ਨਹੀਂ ਹੁੰਦੇ, ਬਰਕਤ ਹੁੰਦੀ ਘਰ ਦੀ ਉਹ।
ਕਹਿੰਦੀ ਆ।
ਬਰਕਤ ਹੁੰਦੀ। ਨਹੀਂ, ਐਵੇਂ ਕਰਦੇ, ਬਰਕਤ ਹੁੰਦੀ ਆ। ਉਹ ਕੱਪੜਾ ਨਾ ਧੋਣਾ ਨਾ ਉਹ ਸੁੱਟਣਾ ਆ, ਉਹ ਘਰ ਦੇ ਵਿੱਚ ਕੱਪੜਾ ਰੱਖਣਾ ਆ, ਉਹਦੀ ਫਿਰ ਬਰਕਤ ਬਹੁਤ ਹੁੰਦੀ ਕੱਪੜੇ ਦੀ।
ਅੱਛਾ, ਅਗਰ ਸੱਪਾਂ ਦਾ ਜੋੜਾ ਆ, ਉਹ ਕਿਤੇ ਇਕੱਠੇ ਆ?
ਹਾਂ, ਹਾਂ, ਲੜਦੇ ਹੋ।
ਅੱਛਾ, ਲੜਾਈ ਕਰਦੇ ਹੋਣ।
ਦੋਨੇ ਲੜਦੇ ਹੋਣ।
ਹਨਾ।
ਫਿਰ ਚਾਦਰ ਹੱਥ ਆਵੇ, ਤੌਲੀਆ ਆਵੇ, ਜੋ ਵੀ ਆਵੇ ਕੱਪੜਾ, ਮਤਲਬ ਤੁਸੀਂ ਉਹਦੇ ਉੱਤੇ ਪਾ ਦਿਓ।
ਅੱਛਾ ਅੱਛਾ।
ਉਹਨਾਂ ਨੇ ਆਪੇ ਹਟ ਜਾਣਾ ਲੜਨੋਂ, ਪਰੇ ਚਲ ਜਾਣਾ ਉਹਨਾਂ ਨੇ। ਉਹ ਕੱਪੜਾ ਚੱਕ ਕੇ ਆਪਣੇ ਘਰ ਰੱਖ ਲਓ।
ਅੱਛਾ।
ਉਹਨੂੰ ਧੋਣਾ ਨਹੀਂ, ਕੁਛ ਨਹੀਂ ਕਰਨਾ।
ਅੱਛਾ।
ਜਾਣੀ ਉਹਦੇ ਉਹ ਮਾਇਆ ਹੀ ਆ, ਬਰਕਤ ਆ ਘਰ ਦੇ।
ਸਾਰਿਆਂ ਨੂੰ ਸੱਪਾਂ ਦੇ ਜੋੜੇ ਹੀ ਲੱਭਣਗੇ ਫਿਰ।
ਸੱਪਾਂ ਦੇ ਜੋੜੇ ਲੱਭਣਗੇ ਸਾਰੇ ਤੇ ਜਿੱਦਾਂ ਦੂਜੀ ਗੱਲ ਇਹ ਆ, ਜੇ ਬਿੱਲੀ ਸੂਈ
ਕਰਮਾਂ ਨਾਲ ਮਿਲਦਾ।
ਹੂੰ
ਤੇ ਬਿੱਲੀ ਦੀ ਜੇਰ ਹੱਥ ਆ ਜਾਏ, ਉਹ ਵੀ ਇਹੋ ਹੀ ਬਰਕਤ
ਅੱਛਾ।
ਉਹ ਘਰ ਰੱਖਣੀ ਬੜੀ ਅੱਛੀ ਹੈ।
ਆ। ਘਰ ਵਾ ਉਹ ਵੀ ਸੁਕਾ।
ਅੱਛਾ, ਇਹ ਇਹ- ਅੱਛਾ ਅੱਛਾ।
ਜੇਰ ਉਹਦੀ ਬਿੱਲੀ ਦੀ।
ਬਰਕਤ ਹੁੰਦੀ ਪੈਸੇ।
ਬਿੱਲੀ ਆਪ ਖਾ ਜਾਂਦੀ ਹੈ, ਉਹ ਨਹੀਂ ਛੱਡਦੀ।
ਅੱਛਾ।
ਦਿੰਦੀ ਨਹੀਂ ਖਾਣ।
ਉਹ ਦਿੰਦੀ ਨਹੀਂ ਕਿਸੇ ਨੂੰ ਫੜਨ।
ਬਹੁਤ ਖਤ- ਖਤਰਨਾਕ ਆ ਬਿੱਲੀ।
ਹਾਂ।
ਠੀਕ ਠੀਕ।
ਸਾਡੇ ਗੁਆਂਢੀਆਂ ਨੇ ਰੱਖੀ ਸੀ ਨਾਸੀ ਉਹਦੀ, ਉਹਨਾਂ ਦੇ ਤਾਂ ਮੁੱਕਦੀ ਨਹੀਂ ਸੀ ਜੇਰ, ਬਿੱਲੀਆਂ ਨੇ ਸੂਣਾ, ਰੁੜੀਏ ਨੇ ਚੱਕ ਲੈਣੀ।
ਅੱਛਾ ਅੱਛਾ।
ਕਰਨ ਨਾਸੀ ਦੀ ਕਮਲਾ ਸੁਣੂ ਤੇ ਕਹਿਣਾ ਮੇਰੇ ਸਹੁਰੇ ਦਾ ਨਾਂ ਲੈਣ ਡਏ ਆ। ਤੇ ਪੈਸਾ ਵਾਕਿਆ ਹੀ ਉਹਨਾਂ ਦੇ ਘਰ ਨਹੀਂ ਮੁੱਕਦਾ ਸੀ।
ਅੱਛਾ ਅੱਛਾ। ਹਾਂ।
ਬਹੁਤ ਪੈਸਾ ਹੁੰਦਾ ਸੀ, ਬਰਕਤ ਸੀ ਬਹੁਤ ਜ਼ਿਆਦਾ ਉਹਨਾਂ ਦੇ ਘਰ।
ਚਲੋ ਬਰਕਤ ਹੁੰਦੀ ਸੀ ਨਾ। ਹੂੰ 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 ਹੂੰ।
ਤੇ ਬਾਣੀਏ ਘਰੋਂ ਲక్ష్ਮੀ ਨਹੀਂ ਗਈ ਤੇ ਬਾਣੀਏ ਦੇ ਘਰ ਲక్ష్ਮੀ ਵੇਲੋਂ ਮੁੱਕਦੀ ਨਹੀਂ।
ਹਾਂ,
ਹੂੰ।
ਆਹੋ, ਇਹ ਤੋਂ ਲక్ష్ਮੀ ਲక్ష్ਮੀ ਸੱਚ ਪੂਜਾ ਕਰਦੇ ਆ।
ਬਾਣੀਏ ਘਰ ਨਹੀਂ ਲక్ష్ਮੀ ਮੁੱਕਦੀ। ਹਾਂ।
ਹਾਂਜੀ।
ਲక్ష్ਮੀ ਆਪੋ ਆਪਣਾ ਵਿਸ਼ਵਾਸ, ਧਰਮ, ਯਕੀਨ ਆ।
ਹਾਂ।
ਇਹ ਵਿਸ਼ਵ ਸਾਰੀਆਂ ਗੱਲਾਂ ਤਾਂ ਵਿਸ਼ਵਾਸ ਦੀਆਂ ਆ। ਰਾਤ ਨੂੰ ਕਹਿੰਦੇ ਦ- ਦੀਵਾਲੀ ਵਾਲਾ ਦਿਨ।
ਲక్ష్ਮੀ ਬਾਣੀਏ ਦੇ ਘਰ ਆਈ ਸੀ ਨਾ, ਤੇ ਉਹਨਾਂ ਨੇ ਆਪਣਾ ਸਹੁਰਾ ਘਰੋਂ ਕੱਢ ਦਿੱਤਾ ਸੀ।
ਹਾਂ।
ਤੇ ਲక్ష్ਮੀ ਨੂੰ ਕਹਿੰਦੇ ਸੀ ਤਾਂ ਜਾਣ ਦੇਣਾ ਜਾਂ ਸਾਡਾ ਸਹੁਰਾ ਆਊਗਾ। ਤੇ ਸਹੁਰੇ ਨੂੰ ਕਹਿ ਕੇ ਘੱਲਿਆ ਸੀ ਵੀ ਤੂੰ ਘਰ ਨੂੰ ਆਈ ਨਾ, ਤੇ ਲక్ష్ਮੀ ਸਾਡੇ ਘਰ ਹੀ ਰਹੂਗੀ ਹੁਣ।
ਅੱਛਾ। ਅੱਛਾ। ਵਾਹਿਗੁਰੂ ਵਾਹਿਗੁਰੂ, ਦੇਖ ਲਾ ਤਾਂ।
ਹਾਂ।
ਕਿੱਦਾਂ ਕਿੱਦਾਂ? ਮੈਂ ਸਮਝੀ ਨਹੀਂ, ਦੁਬਾਰਾ ਬੋਲਿਓ।
ਲక్ష్ਮੀ ਘਰ ਆਈ।
ਲక్ష్ਮੀ ਬਾਣੀਏ ਦੇ ਘਰ ਆਈ ਨਾ।
ਅੱਛਾ, ਦੀਵਾਲੀ ਦੀ ਗੱਲ ਆ ਜਾਂ ਅੱਗੇ ਪਿੱਛੇ ਕੋਈ ਦਾ?
ਦਵਾਈ ਦਵਾਈ
ਦੀਵਾਲੀ ਦੀ ਇਹ ਲక్ష్ਮੀ ਆਂਦੀ ਨਾ।
ਅੱਛਾ ਅੱਛਾ।
ਹਾਂ, ਬਾਣੀਏ ਨੇ ਆਪਣਾ ਪਿਓ ਬਾਹਰ ਭੇਜ ਦਿੱਤਾ ਵੀ ਗਏ ਨੇ ਇਸ਼ਨਾਨ ਕਰਨ ਯਾਤਰਾ ਤੇ, ਏਦਾਂ ਚਲੇ ਗਏ ਨੇ, ਆਣਗੇ ਤੇ ਲక్ష్ਮੀ ਨੂੰ ਕਿਹਾ ਸੀ ਤੂੰ ਜਾਈਂ।
ਅੱਛਾ। ਅੱਛਾ। ਹਾਂ। ਅੱਛਾ।
ਤੇ ਉਹ ਆਪਣੇ ਪਿਓ ਨੂੰ ਕਿਹਾ ਸੀ ਤੂੰ ਆਈ ਨਾ ਹੁਣ ਸਾਰੀ ਉਮਰ, ਤੇ ਸਾਡੇ ਲక్ష్ਮੀ ਘਰੋਂ
ਅੱਛਾ।
ਘਰੋਂ ਲక్ష్ਮੀ ਜਾਊਗੀ ਨਹੀਂ।
ਜਾਏਗੀ ਨਹੀਂ।
ਉਹ ਪਿਓ ਹੀ ਤਿਆਗ ਦਿੱਤਾ,
ਲక్ష్ਮੀ ਬਾਣੀਏ ਦੇ ਘਰ ਜ਼ਿਆਦਾ ਹੈ।
ਪੇ ਨੂੰ ਤਿਆਗ ਦਿੱਤਾ, ਬਾਪ ਨੂੰ ਜੀਂਦੇ ਨੂੰ ਤਿਆਗ ਦਿੱਤਾ।
ਹਾਂ।
ਪਰ ਇਹ ਗ਼ਲਤ ਗੱਲ ਨਹੀਂ?
ਨਹੀਂ, ਉਹਨੂੰ ਹੋ ਸਕਦਾ ਪਰੇ ਕਿਤੇ ਕੁੱਲੀ ਪਾਤੀ ਹੋਵੇ।
ਗਲਤ ਗੱਲ ਆ।
ਹਨਾ।
ਆਹੋ।
ਵੀ ਉਹਨੂੰ ਘਰ ਨਹੀਂ ਨਾ ਆਇਆ
ਏਦਾਂ ਨਹੀਂ ਹੋਵੇ।
ਹਾਂ, ਨਹੀਂ ਏਦਾਂ ਹੋ ਨਹੀਂ ਸਕਦੀ ਹਨਾ, ਲਕਸ਼ਮੀ ਤਾਂ ਸਮਤੇ ਆਉਣੀ ਹੈ ਜੇ ਬਜ਼ੁਰਗਾਂ ਦੀ ਘਰ ਵਿੱਚ ਹੋਊਗੀ।
ਲక్ష్ਮੀ ਘਰੋਂ। ਉਹਨੂੰ ਲక్ష్ਮੀ ਨੇ ਕਹਿਣਾ ਅਸੀਂ ਜਾਣਾ ਹੈ, ਤੇ ਲక్ష్ਮੀ ਨੂੰ ਕਹਿੰਦੇ ਸੀ ਵੀ ਸਾਡੇ ਵੱਡੇ ਆਣਗੇ ਤੇ ਜਾਇਓ। ਨਾ ਵੱਡਾ ਆਇਆ, ਨਾ ਲక్ష్ਮੀ ਘਰੋਂ ਜਾਵੇ।
ਨਾ ਵੱਡਾ ਆਵੇ ਨਾ ਲక్ష్ਮੀ ਜਾਵੇ।
ਹਾਂ।
ਤਾਂ ਹੀ ਬਾਣੀਏ ਘਰ ਲక్ష్ਮੀ ਏ।
ਉਹ ਕਾਬੂ ਹੋ ਗਈ, ਵੱਜ ਗਈ।
ਹਮ, ਨਾ ਇਹ ਤਾਂ ਹੈ।
ਇਹ ਗੱਲ ਸੱਚੀ ਵੀ ਆ ਵੀ ਉਹ ਵੱਜ ਗਈ, ਨਾ ਉਹਨਾਂ ਦਾ ਬਾਪ ਆਵੇ ਘਰ ਤਾਂ ਨਾ ਲక్ష్ਮੀ ਘਰੋਂ
ਹਾਂਜੀ।
ਨਾ, ਹਾਂ।
ਨਿਕਲੇ।
ਹਾਂਜੀ।
ਤੇ ਬਾਣੀਏ ਘਰ ਕਿੰਨੀ ਲక్ష్ਮੀ ਏ।
ਇਹ ਵੀ ਗੱਲ ਆ ਹੋ ਸਕਦੀ ਆ।
ਹਾਂ, ਸਹੀ ਗੱਲ।
ਨਹੀਂ, ਪਰ ਉਹਨਾਂ ਦੇ ਘਰ ਬਜ਼ੁਰਗ ਵੀ ਤਾਂ ਹੁੰਦੇ ਹੀ ਆ।
ਕਿੰਨਾ ਘਰ
ਹੁੰਦੇ ਆ।
ਹਾਂਜੀ।
ਨਹੀਂ, ਉਹ ਪਹਿਲੇ ਬਜ਼ੁਰਗ ਦੀ ਹੋ ਗਈ ਨਾ
ਉਹ ਪਹਿਲੇ
ਜਿਹੜੇ
ਅੱਛਾ,
ਕੁਰਬਾਨੀ।
ਬਜ਼ੁਰਗ ਦੀ ਗੱਲ ਆ ਨਾ, ਤਦੇ ਬਾਣੀਆਂ ਦੇ ਘਰ ਪੈਸਾ ਨਹੀਂ ਮੁੱਕਦਾ।
ਫਸਟ ਟਾਈਮ ਦੀ ਗੱਲ ਆ ਹਨਾ, ਅੱਛਾ ਸਟਾਰਟਿੰਗ ਦੀ ਗੱਲ ਆ ਇਹ ਹਨਾ।
ਬਾਣੀਏ ਦੇ ਘਰੋਂ ਪੈਸਾ ਨਹੀਂ ਮੁੱਕਦਾ।
ਜਿੱਦਾਂ ਕਹਿੰਦੇ ਹੁੰਦੇ ਸੀਗੇ ਪਈ।
ਬਾਣੀਆਂ ਦੇ ਘਰ ਪੈਸਾ ਨਹੀਂ, ਬਾਣੀਏ ਵਪਾਰੀ।
ਬਾਣੀਏ ਬਾਣੀਏ ਇੱਕ ਦੂਜੇ ਦੀ ਮਦਦ ਵੀ ਕਰਦੇ ਨੇ। ਪੰਜਾਬੀ ਲੋਕ ਕੋਈ ਕਰਦਾ?
ਨਾ ਨਾ ਨਾ, ਕੋਈ ਹੱਥ ਨਹੀਂ।
ਹਾਂ।
ਬਾਣੀਆ ਬਾਣੀਏ ਨੂੰ ਉਠਾਊਗਾ।
ਹਾਂ, ਸਾਡੇ ਪੰਜਾਬੀ ਜਿਹੜੇ ਆ ਤਾਂ ਕਹਿੰਦੇ ਅਸੀਂ ਖਾਈਏ, ਆਪਣੇ ਘਰ ਆਪੇ ਅਸੀਂ ਖਾਈਏ।
ਪੰਜਾਬੀ ਜਿਹੜੇ ਉਹ ਕਹਿੰਦੇ ਉਹਨਾਂ ਨੂੰ ਖਾਂਦਾ ਤੇ ਉਹ ਵੀ ਖੋਹ ਲਈਏ।
ਤੇ ਬਾਣੀਏ ਹਰ ਇੱਕ ਦੀ ਮਦਦ ਕਰਦੇ, ਪੈਸਾ ਵਿਆਜੂ ਦਿੰਦੇ ਆ, ਇੱਕ ਕਿਸੇ ਦਾ ਕਾਰਜ ਸਵਾਰਦੇ ਆ, ਤੇ ਫਿਰ ਉਹਨਾਂ ਨੂੰ ਆਪੇ ਲక్ష్ਮੀ ਨੇ ਤਾਰਿਆ ਆ।
ਹਮ।
ਭਾਜੀ, ਲੱਕੜੀਆਂ ਹੋਰ ਪਾਓ ਇਹ ਚ।
ਵਾਧੇ ਦਾ ਵਾਧਾ ਹੀ ਪੈਸਾ ਆ।
ਹਾਂਜੀ।
ਨਾ ਹੁਣ ਪਾਓ, ਨਹੀਂ ਹੁਣ ਲੋੜ ਹੀ ਨਹੀਂ ਪਾਉਂਦੀ ਬਾਲਣ,
ਅੱਗ ਬੁਝ ਜਾਣੀ ਆ, ਫੇਰ ਫੂਕਾਂ ਮਾਰਨੀਆਂ ਪੈਣੀਆਂ।
ਬਥੇਰੀ ਆ
ਹਾਂਜੀ।
ਬਹੁਤ ਅੱਗ ਹੋ ਗਈ ਹੈ।
ਹੂੰ, ਅਸੀਂ ਤਾਂ ਸੇਕਣੀ ਆ ਜੇ।
ਬਾਕੀ ਤੂੰ ਬਾਗੇ ਪਿੰਡ ਗਿਆ ਸੀ, ਫਿਰ ਕਿੱਦਾਂ ਸਮਾਚਾਰ, ਗੁਰਦੁਆਰੇ ਕਿੱਥੇ ਗਿਆ ਸੀ?
ਉਹ ਬੜਾ ਬੜੇ ਪਏ ਪਿਆ।
ਹੈਂ ਬਾਗੇ?
ਬਹੁਤ ਵਧੀਆ ਲਿਆ।
ਬਹੁਤ ਵਧੀਆ ਰਿਹਾ।
ਭਾਜੀ ਨਾਰਾਜ਼ ਆ ਥੋੜੇ ਜਿਹੇ ਅੱਜ।
ਆ ਨਹੀਂ, ਅਖੰਡ ਪਾਠ ਵੀ ਆਏ ਬਾਬੇ ਈਸ਼ਰ ਦਾਸ
ਨਹੀਂ ਨਹੀਂ, ਬਹੁਤ ਬਹੁਤ ਵਧੀਆ ਲਿਆ। ਬਹੁਤ ਵਧੀਆ
ਗੱਲ
ਦੇ।
ਬਾਬੇ ਆਏ ਕੀਤੇ ਦੇ ਗਏ ਨਹੀਂ।
ਨਹੀਂ ਸੁਣੀ ਉਹਨਾਂ ਦੀ ਆਪਣੀ
ਬਹੁਤ ਵਧੀਆ ਨਗਰ
ਨਾਰਾਜ਼ ਹੋ ਗਏ।
ਕੀ ਕੀ ਖਾਧਾ?
ਨਗਰ ਕੀਰਤਨ ਸੀਗਾ ਭਾਜੀ?
ਲੰਗਰ ਸੀ।
ਬਹੁਤ ਬਹੁਤ ਵਧੀਆ।
ਹੁਣ ਹੁਣ ਭਾਜੀ ਨੇ ਲੰਗਰ ਲਿਆਣਾ ਛੱਡ ਦਿੱਤਾ ਭਾਜੀ ਨੇ ਨਾ।
ਅੱਛਾ ਅੱਛਾ।
ਨਾ ਸਾਨੂੰ ਕੜੀ ਖਵਾਉਂਦੇ ਨੇ, ਨਾ ਕੁਛ ਖਵਾਉਂਦੇ ਆ।
ਕੀਰਤਨ ਸੁਣਿਆ, ਸਰੋਂ ਸੁਣਿਆ।
ਭਾਜੀ ਨੇ ਕੜੀ ਲਿਆਉਣੀ ਅਸੀਂ ਕਿੰਨੇ ਕਿੰਨੇ ਦਿਨ ਨਹੀਂ ਮੁੱਕਣੀ ਸਾਡੀ।
ਇਹ ਇਹ ਦਿਨ ਮੈਂ ਆ ਗਿਆ ਪੰਜ ਤੁਸੀਂ ਕੋਈ ਗੱਲ ਕਰ ਲਾ।
ਪੰਜ ਨੂੰ ਆਉਂਦੀ ਨੀ ਕੋਈ ਗੱਲ। ਫਿਰ ਜਲੇਬੀਆਂ ਲਿਆਇਆ ਅੱਜ, ਫਿਰ ਸਾਨੂੰ ਜਲੇਬੀਆਂ ਵੀ ਖਵਾ ਅੱਛਾ।
ਲਈ। ਫੋਗੇ ਦੀ।
ਹਾਂ, ਮਟਰ ਪਨੀਰ।
ਪਾਣੀ ਦੀ।
ਮਟਰ ਪਨੀਰ।
ਮਟਨ ਦੀ ਦੀ।
ਅੱਛਾ, ਹੋਰ ਪ੍ਰਸ਼ਾਦ ਦਿੱਤਾ ਹੀ ਕੜਾਹ ਦਾ?
ਦਰੀ ਪੋ
ਤੇ ਜਲੇਬੀਆਂ ਸੀ ਨਾਲ।
ਅੱਛਾ ਮੰਮੀ, ਤੁਸੀਂ ਮੈਨੂੰ ਨਾ ਭਾਈ ਹੁਣਾਂ ਦਾ ਪਾਕਿਸਤਾਨ ਤੋਂ ਕਮੈਂਟ ਆਇਆ ਸੀਗਾ।
ਹਾਂ।
ਉਹ ਕਹਿੰਦੇ ਸੀਗੇ ਵੀ ਮਿੰਟਗੋਮਰੀ ਕਿੱਥੇ ਹੈਗਾ ਹਨਾ, ਜਿੱਥੇ ਤੁ- ਤੁਹਾਡਾ ਜਨਮ ਹੋਇਆ ਹਨਾ।
ਫਿਰ ਮੈਂ ਚਾਰ ਸਾਲ ਦੀ ਸੀ, ਮੈਨੂੰ ਹੁਣ ਪਤਾ ਨਹੀਂ ਇਸ ਚੀਜ਼ ਦਾ।
ਹਾਂਜੀ।
ਤੇ ਮੈਨੂੰ ਆਪਣੇ ਘਰ ਦਾ ਨਹੀਂ ਪਤਾ, ਨਾ ਮੈਂ ਘਰਦਿਆਂ ਨੂੰ ਪੁੱਛਿਆ ਸੀ।
ਅੱਛਾ ਅੱਛਾ।
ਤੇ ਹਾਂ, ਮੈਨੂੰ ਇੰਨਾ ਪਤਾ ਵੀ ਮੇਰਾ ਮਾਂ ਬਾਪ ਕਹਿੰਦਾ ਸੀ ਵੀ ਤੇਰਾ ਪਾਕਿਸਤਾਨ ਦਾ ਜਨਮ ਆ, ਚਾਰ ਸਾਲ ਦੀ ਸੀ।
ਅੱਛਾ।
ਜਦੋਂ ਰੌਲੇ ਪਾਕਿਸਤਾਨ ਜੜਿਆ ਨਾ, ਤੇ ਮੈਂ ਛੋਟੀ ਜਿਹੀ ਸੀ, ਚਾਰ ਤਿੰਨ ਦੋ ਤਿੰਨ ਸਾਲ ਦੀ ਹੋਊਗੀ।
ਹਾਂਜੀ। ਹੂੰ ਹੂੰ।
ਚੁਤਾਲੀ ਦਾ ਜਨਮ ਆ, ਸੰਤਾਲੀ, ਤਿੰਨ ਕੁ ਸਾਲ ਦੀ ਸੀ ਮੈਂ।
ਹਾਂਜੀ।
ਤੇ ਇੰਨਾ ਸੀ ਮੈਂ ਜਦੋਂ ਕੈਂਪ ਲੱਗਾ ਸੀਗਾ ਰਾਹ ਦੇ ਵਿੱਚ, ਪਤਾ ਨਹੀਂ ਕਿਹੜਾ ਸ਼ਹਿਰ ਸੀ, ਤੇ ਉੱਥੇ ਕੈਂਪ ਲੱਗਾ ਸੀਗਾ, ਤਾਂ ਕੈਂਪ ਦੇ ਵਿੱਚ ਜਦੋਂ ਬੈਠੇ ਆ ਤੇ ਮੇਰਾ ਪਾਪਾ ਬਾਹਰ ਨੂੰ ਗਿਆ, ਮੇਰਾ ਭਰਾ ਵੀ ਨਾ, ਮੈਂ ਮੈਂ ਵਸਾਹ ਨਹੀਂ ਸੀ ਖਾਂਦੀ, ਮੈਨੂੰ ਮਗਰੇ ਮੈਂ ਚਲੀ ਗਈ।
ਹੂੰ। ਹੂੰ ਹੂੰ।
ਚਲ ਗਈ ਤੇ ਉੱਥੇ ਫਿਰ ਨਾ ਮੈਨੂੰ ਕਿਸੇ ਬਾਬੇ ਨੇ, ਬਜ਼ੁਰਗ ਸੀਗਾ ਸਿਆਣਾ, ਤੇ ਮੈਂ ਮਗਰ ਜਾਂਦੀ, ਰੋਂਦੀ ਜਾਂਦੀ, ਦੌੜੀ ਜਾਂਦੀ ਸੀ, ਤੇ ਮੈਨੂੰ ਫਿਰ ਉਹਨੇ ਫੜ ਕੇ ਤਾਂ ਆਪਣੇ ਕੋਲ ਬਿਠਾ ਲਿਆ ਤੇ ਮੈਨੂੰ ਨਾ ਫੁੱਲੀਆਂ ਦਾ ਪ੍ਰਸ਼ਾਦ ਦਿੰਦਾ ਤੇ ਮੈਂ ਰੋਈ ਜਾਂਦੀ ਹਾਂ। ਮੈਂ ਕਿਹਾ ਮੇਰਾ ਪਾਪਾ ਹੈ ਨਹੀਂ, ਮੈਂ ਪਾਪੇ ਆਪਣੇ ਕੋਲ ਜਾਣਾ। ਤੇ ਮੇਰਾ ਪਾਪਾ ਜਦੋਂ ਪਿੱਛੇ ਵਾਪਸ ਆਪਣੀ ਝੋਕ ਗਏ ਛੰਨ ਵਿੱਚ ਝੂ ਕੈਂਪ 'ਚ, ਤੇ ਉੱਥੇ ਮੈਂ ਹੈ ਨਾ, ਤੇ ਮੇਰੀ ਮੰਮੀ ਕਹਿੰਦੀ ਕੁੜੀ ਕਿੱਥੇ ਆ? ਕਹਿੰਦੇ ਕੁੜੀ ਅਸੀਂ ਇੱਥੇ ਛੱਡ ਕੇ ਗਏ, ਸਾਨੂੰ ਕੀ ਪਤਾ। ਕਹਿੰਦੀ ਬਸ ਫਿਰ ਕੁੜੀ ਮੇਰੀ ਗੁਆਚ ਗਈ ਆ। ਤੇ ਫਿਰ ਮੇਰਾ ਪਾਪਾ ਦੁਬਾਰਾ ਫਿਰ ਕੈਂਪ 'ਚ ਘੁੰਮੀ ਜਾਵੇ। ਜਦੋਂ ਕੈਂਪ 'ਚ ਘੁੰਮੇ ਤੇ ਇੱਕ ਬਜ਼ੁਰਗ ਨੇ ਮੈਨੂੰ ਬਿਠਾ ਲਿਆ ਜੱਫੀ ਪਾ ਕੇ ਆਪਣੇ ਪੱਟਾਂ 'ਚ, ਤੇ ਮੈਂ ਬਹੁਤ ਜ਼ਿਆਦਾ ਰੋਂਦੀ ਆ। ਤੇ ਫਿਰ ਉਹ ਭਾਈਆ ਮੇਰਾ ਪਾਪਾ ਕਹਿੰਦਾ ਭਈ ਇਹ ਕੁੜੀ ਰੋਂਦੀ ਆ, ਤੂੰ ਕਿੱਥੋਂ ਲਈ ਆ? ਕਹਿੰਦਾ ਮੇਰੀ ਕੁੜੀ ਆ। ਕਹਿੰਦਾ ਜੇ ਤੇਰੀ ਕੁੜੀ ਆ ਤਾਂ ਫਿਰ ਤੈਨੂੰ ਛੱਡ ਦੇ, ਬੰਨਿਆ ਫੜਿਆ ਕਿਉਂ ਘੁੱਟ ਕੇ? ਕਹਿੰਦਾ ਮੇਰੀ ਕੁੜੀ ਆ, ਰੋਂਦੀ ਆ, ਮੈਂ ਤਾਂ ਫੜੀ ਆ। ਕਹਿੰਦਾ ਜੇ ਤਾਂ ਮੇਰੀ ਕੁੜੀ ਹੋਊ ਤੇ ਮੇਰੇ ਕੋਲ ਆ ਜਾਊਗੀ, ਨਹੀਂ ਤਾਂ ਤੇਰੀ ਜੋ ਤੇਰੇ ਕੋਲ ਰਹੂਗੀ, ਰੋਂਦੀ ਆ। ਜਦ ਮੈਂ ਆਪਣੇ ਦਾ ਪਾਪੇ ਨੂੰ ਦੂਰ ਦੇਖਦਾ, ਮੈਂ ਦੌੜ ਕੇ ਜੱਫੀ ਪਾ ਲਈ ਆਪਣੇ ਪਾਪੇ ਨੂੰ, ਤੇ ਮੇਰਾ ਪਾਪਾ ਕਹਿੰਦਾ ਬਜ਼ੁਰਗਾ ਹੁਣ ਦੱਸ ਕਿਹਦਾ ਬੱਚਾ ਇਹ, ਕੁੜੀ ਤੇਰੀ ਆ ਕਿ ਸਾਡੀ ਆ? ਤੇ ਫਿਰ ਮੈਨੂੰ ਕੁੜੀ ਫਿਰ ਮੈਨੂੰ ਉੱਥੋਂ ਲੈ ਆਇਆ। ਫਿਰ ਮੇਰੀ ਮੰਮੀ ਨੇ ਮੇਰਾ ਫਿਰ ਵਸਾਹ ਨਹੀਂ ਕੀਤਾ, ਫਿਰ ਮੈਨੂੰ ਛੱਡਿਆ ਨਹੀਂ ਜਿੰਨੇ ਦਿਨ ਕੈਂਪ 'ਚ ਰਹੇ ਆ।
ਹੂੰ।
ਤੇ ਇੰਨਾ ਕੁ ਮੈਨੂੰ ਗੱਲਾਂ ਹੀ ਸੁਣਦੀ ਸੀ ਵੀ ਮੈਨੂੰ ਇੰਨੀ ਸੁਰਤ ਨਹੀਂ ਸੀ ਹੈਗੀ। ਨਾ ਮੈਨੂੰ ਆਪਣੇ ਘਰ ਦਾ ਪਤਾ ਆ, ਨਾ ਮੈਨੂੰ ਸ਼ਹਿਰ ਦਾ ਇੰਨਾ ਕੁ ਪਤਾ ਵੀ ਮੇਰੇ ਭਾਪੇ ਹੁਣੀ ਕਹਿੰਦੇ ਹੁੰਦੇ ਸੀ ਚੱਕ ਪੈਣ ਰਹਿੰਦੇ ਸੀ ਮਿੰਟ ਗੁਮਰੀ ਕੋ।
ਹਾਂਜੀ, ਹਾਂਜੀ। ਅੱਛਾ।
ਹੁਣ ਮੈਨੂੰ ਤਾਂ ਇੰਨਾ ਪਤਾ ਨਹੀਂ ਹੈਗਾ। ਜੇ ਮੈਨੂੰ ਪਤਾ ਹੁੰਦਾ ਮੈਂ ਕਿਤੇ ਪਹਿਲਾਂ ਪੁੱਛ ਹੀ ਲੈਂਦੀ ਵੀ ਕਿੱਥੇ ਸਾਡਾ ਘਰ ਸੀ, ਕਿੱਥੇ ਹੈਗੇ ਆ। ਤੇ ਹੁਣ ਯਾਦ ਤਾਂ ਆਉਂਦੀ ਆ ਵੀ ਪਾਕਿਸਤਾਨ 'ਚ ਮੇਰਾ ਜਨਮ ਹੋਇਆ, ਮੈਂ ਏਡੇ ਵਾਰੇ ਅਸੀਂ ਹੋ ਕੇ ਆਏ।
ਤੇ ਸਾਡੇ ਹੁਣ ਜਿਹੜੇ ਪਾਕਿਸਤਾਨ 'ਚ ਘਰ ਦੇ ਟੱਬਰ ਰਹਿੰਦੇ ਵੀ ਸੀ, ਉਹਨਾਂ ਵਿੱਚੋਂ ਕੋਈ ਹੁਣ ਜੀ ਰਿਹਾ ਨਹੀਂ ਗਾ। ਬੜੇ ਜਿਹੜੇ ਬਜ਼ੁਰਗ, ਜਿੱਦਾਂ ਮੇਰਾ ਭਰਾ, ਚਾਚੇ ਤਾਏ ਆ, ਮਾਮੇ ਆ ਦਾ ਸਹੁਰਾ, ਕੋਈ ਜਾਣੀ ਮਤਲਬ ਉਹਦਾ ਖਾਨਦਾਨ 'ਚ ਕੋਈ ਹੈ ਨਹੀਂ ਬੜਾ ਬੰਦਾ।
ਹਾਂਜੀ ਹਾਂਜੀ ਹਾਂਜੀ
ਸਾਨੂੰ ਹੁਣ ਗਾਂਹ ਛੋਟਾ ਪੂਰ ਆ, ਛੋਟਿਆਂ ਨੂੰ ਪਤਾ ਨਹੀਂ ਹੈਗਾ ਜਿਹਨਾਂ ਦੇ ਇੱਧਰ ਹੀ ਜਨਮ ਹੋਏ ਆ। ਤਾਂ ਇਸ ਕਰਕੇ ਇੰਨਾ ਮੈਨੂੰ ਪਤਾ ਸੀ। ਮੈਂ ਕਿਹਾ ਚਲੋ ਮੈਂ ਆਪਣੀ ਮਸ਼ਹੂਰੀ ਦੱਸ ਦਿੰਦੀ ਵੀ ਮੇਰਾ ਵੀ ਜਨਮ ਪਾਕਿਸਤਾਨ ਦਾ ਆ।
ਹੂੰ।
ਤੇ ਬਾਕੀ ਮੈਨੂੰ ਹੋਰ ਆਪਣੇ ਘਰ ਦਾ ਨਹੀਂ ਪਤਾ, ਨਿਸ਼ਾਨੀ ਨਹੀਂ ਹੈਗੀ।
ਵਧੀਆ ਆ, ਪਤਾ ਕੀ ਗੱਲ ਆ, ਜਿੱਦਾਂ ਹੁਣ ਬਚਪਨ ਆ ਹਨਾ, ਚਲੋ।
ਬੱਚਾ ਸੀ ਨਾ, ਤਿੰਨ ਸਾਲ ਦੇ ਬੱਚੇ ਨੂੰ ਘਰ ਦਾ ਕੀ
ਹੂੰ, ਛੋਟੇ ਤਾਂ ਤਿੰਨ ਸਾਲ ਦਾ, ਢਾਈ
ਹਾਂਜੀ।
ਪਤਾ।
ਤਿੰਨ ਸਾਲ ਦਾ ਕੀ ਪਤਾ।
ਹਾਂ, ਇਹ ਆ ਮੇਰੇ ਬਾਬੇ ਦਾ ਨਾਂ ਪੁੱਛ ਕੇ ਉਹ ਲੱਭ ਸਕਦੇ ਆ।
ਹੂੰ
ਹੂੰ।
ਫਿਰ ਭੈਣ ਜੀ ਮੈਨੂੰ
ਉਹਨਾਂ ਦਾ ਯਾਦ ਆ ਤੁਹਾਨੂੰ?
ਬਾਬੇ ਦਾ ਨਾਂ ਯਾਦ ਆ।
ਇਹ ਵੱਡੇ ਆ ਮੇਰੇ ਨਾਲੋਂ, ਭੈਣ ਜੀ ਵੱਡੇ ਆ ਮੇਰੇ ਨਾਲੋਂ।
ਹਾਂ, ਹਾਂਜੀ।
ਬਾਬਾ ਮੇਰਾ ਕਿਰਪਾ ਰਾਮ ਸੀ।
ਹੂੰ।
ਹਾਂਜੀ।
ਮੈਂ ਹਿੰਦੁਸਤਾਨ ਪਾਕਿਸਤਾਨ ਜਦੋਂ ਬਣਿਆ ਨਾ, ਉਹਦੇ ਤਿੰਨ ਤਿੰਨ ਚਾਰ ਸਾਲ ਤੋਂ ਬਾਅਦ ਹੋਈ ਹਾਂ।
ਹਾਂ,
ਮੇਰੀ ਮਾਂ ਸੀ, ਮੇਰੀ ਮਾਂ ਦੀ ਮਾਂ ਵੀ ਉੱਥੇ ਰਹਿ ਗਈ, ਫਿਰ ਨਾਨੀ ਸਾਡੀ
ਹੂੰ। ਹਾਂਜੀ।
ਇਹ ਤੇਰਾ ਡੈਡੀ ਕਿੱਥੇ ਕਹਿੰਦਾ ਸੀ, ਕਿੱਥੇ ਰਹਿੰਦੇ ਆ?
ਵੀ ਉੱਥੇ ਰਹਿ ਗਈ। ਨਾਨੀ ਉੱਥੇ ਰਹਿ ਗਈ ਤੇ ਸਾਡੇ ਫੁੱਫੜ
ਪੈਣ ਚੱਕ,
ਆਹੋ, ਡੈਡੀ ਹੁਣੀ ਉਦੋਂ ਜਦੋਂ,
ਸਹੁਰੇ ਨੇ ਲਿਆਂਦੀ ਮੋਢਿਆਂ ਤੇ ਆਪਣੀ ਮਾਂ ਵੀ ਤੇ ਸਾਡੀ
ਹਾਂ।
ਇਹ ਲਾਗੇ ਲਾਗੇ ਹੀ ਸੀਗੇ ਪਿੰਡ।
ਮਾਂ ਵੀ।
ਨਹੀਂ, ਜਦੋਂ ਪਾਕਿਸਤਾਨ ਉੱਥੇ ਗੱਲ ਹੋਈ ਆ, ਚੱਕ ਰਾਜੂ ਸਿੰਘ ਵਾਲੇ ਜਿਹੜੇ ਆ ਉਹ ਪੁਰਾਣੇ ਬਜ਼ੁਰਗ ਸੀਗੇ,
ਇਹ ਕਿੰਨਾ ਹਾਲ ਬੁਰਾ ਸੀ ਉਦੋਂ ਉਹਨਾਂ ਦੇ, ਕਹਿੰਦੇ ਪਾਕਿਸਤਾਨ ਵਿੱਚੋਂ ਅਸੀਂ ਆਏ ਹਾਂ।
ਆਹੋ ਆਹੋ ਆਹੋ,
ਜਦੋਂ ਭਾਈ ਹੁਣੀ ਗਏ ਆ ਤੇ ਡੈਡੀ ਹੁਣਾਂ ਦੀ ਵੀ ਲਾਈਵ ਗੱਲ ਹੋਈ ਸੀ ਨਾ ਉਦੋਂ।
ਪੈੜ ਚੱਕ ਦੱਸਦਾ ਸੀ ਕਰੇ
ਤੇ ਡੈਡੀ ਹੁਣੀ ਐਡਰੈਸ ਤਾਂ ਦਿੱਤਾ ਸੀ, ਪਰ ਮੇਰੇ ਫੋਨ 'ਚੋਂ, ਮੇਰਾ ਫੋਨ ਖਰਾਬ ਹੋ ਗਿਆ ਸੀ, ਤਾਂ ਉਹ ਹੁਣ ਹੈ ਨਹੀਂ ਐਡਰੈਸ।
ਮਿੰਟ ਗੁਮਰੀ ਏਦਾਂ ਆ ਕੁਛ, ਮੈਨੂੰ ਨਹੀਂ ਪਤਾ।
ਹਾਂਜੀ, ਮਿੰਟ ਗੁਮਰੀ ਦਾ ਕਿਹਾ ਸੀਗਾ ਡੈਡੀ ਹੁਣੀ।
ਆਹੋ, ਇਹ ਮਿੰਟ ਗੁਮਰੀ ਦੇ ਹੀ ਸਾਡੇ ਚੱਕ ਰਹਿੰਦੇ ਸੀ।
ਹਾਂਜੀ। ਹਾਂਜੀ, ਚੱਕ ਰਾਜੂ ਸਿੰਘ।
ਚੱਕ ਨਹੀਂ, ਚੱਕ ਪੈੜ ਨਾ ਬੜੇ ਨੰਬਰ ਲੱਗੇ ਹੋਣ ਚੱਕਾਂ ਦੇ।
ਹਾਂਜੀ ਹਾਂਜੀ।
ਬਾ ਪਾਕਿਸਤਾਨ 'ਚ ਵੀ ਉਹੀ ਪਿੰਡ ਵਾ ਜਿਹੜੇ ਇੱਧਰ ਆ।
ਹੂੰ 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 ਹੂੰ। ਨਹੀਂ, ਉਹ ਜਿਹੜੀ ਵੀਡੀਓ ਮੈਂ ਪੁਰਾਣੀ ਗੱਲ ਕਰਦੀ ਆ, ਜਿਹੜੇ ਚੱਕ ਰਾਜੂ ਸਿੰਘ ਵਾਲੇ ਬਜ਼ੁਰਗ ਸੀਗੇ, ਉਹਨਾਂ ਨਾਲ ਜਦੋਂ ਗੱਲਬਾਤ ਹੋਈ ਡੈਡੀ ਹੁਣਾਂ ਦੀ।
ਆਹੋ। ਹਾਂ, ਬਾਕੀ ਇੰਨਾ ਕੁ ਮੈਨੂੰ
ਮੈਂ।
ਤੇ
ਪਤਾ ਵੀ ਮੇਰਾ ਜਨਮ ਬਾਹਰ ਉੱਥੇ ਦਾ ਪਾਕਿਸਤਾਨ ਦਾ ਆ, ਹੋਰ ਮੈਨੂੰ ਨਹੀਂ ਪਤਾ ਕਿਸੇ ਗੱਲ ਦਾ।
ਹਾਂਜੀ। ਹੂੰ
ਜਾਂ ਮੇਰੇ ਬਾਬੇ ਦਾ ਨਾਂ ਮਿਲ ਜਾਵੇ, ਉੱਥੇ ਪਤਾ ਲੱਗ ਜਾਵੇ ਤਾਂ ਫੇਰ ਕਵਾਂ।
ਹੂੰ। ਫਿਰ ਟਾਈਮ ਜ਼ਿਆਦਾ ਹੋ ਗਿਆ ਨਾ, ਫਿਰ ਬਜ਼ੁਰਗ ਹੋਣੇ ਆ ਨਾ।
ਬਹੁਤ ਜ਼ਿਆਦਾ ਸਾਲ ਹੋ ਗਏ ਪਿਆ ਬਾਬੇ ਮਰੇ ਨੂੰ ਵੀ ਤੀਹ ਸਾਲ ਹੋ ਗਏ,
ਹੂੰ।
ਹੂੰ।
ਉਹ ਕਿਹੜੇ ਅੱਜ ਦੇ ਖਤਮ ਹੋਏ ਉਹ। ਬਾਕੀ ਮੇਰਾ ਪਾਪਾ ਸੀ, ਉਹ ਵੀ ਵੀਹ ਸਾਲ ਤੋਂ ਉਹ ਵੀ ਹੋ ਗਏ, ਪੱਚੀ ਪੱਚੀ ਸਾਲ ਹੋ ਗਏ, ਤੀਹ ਸਾਲ।
ਹਾਂਜੀ ਹਾਂਜੀ। ਹੂੰ
ਉਦੋਂ ਗਲਤੀ ਕੀਤੀ ਨਾ, ਪੁੱਛ ਲੈਂਦੇ ਕਿਤੇ, ਪਤਾ ਹੁੰਦਾ ਵੀ ਇੱਦਾਂ ਦੀਆਂ ਗੱਲਾਂ ਤਾਂ ਬੰਦਾ ਗੱਲਾਂ ਕਰ ਲੈਂਦਾ, ਪੁੱਛ ਲੈਂਦਾ ਆ।
ਹੂੰ। ਚਲੋ ਠੀਕ ਆ ਫਿਰ ਹਨਾ, ਅਸੀਂ ਅੱਜ ਦਾ ਬਲੌਗ ਕਰਦੇ ਹਾਂ ਬੰਦ।
ਹਾਂ।
ਤੇ ਅੱਗ ਵੀ ਬਲ ਗਈ ਉੱਦਾਂ ਤਾਂ, ਧੂੰਆਂ ਥੋੜ੍ਹਾ ਪੈ ਗਿਆ ਸੀ। ਤੇ ਚਲੋ ਠੀਕ ਆ ਹਨਾ, ਸਾਡੀ ਵੀਡੀਓ ਅਗਰ ਤੁਹਾਨੂੰ ਸਾਰਿਆਂ ਨੂੰ ਪਸੰਦ ਆ, ਸਬਸਕ੍ਰਾਈਬ ਜ਼ਰੂਰ ਕਰਨਾ ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਆ, ਲਾਈਕ ਕਰਨਾ ਆ, ਕਮੈਂਟਸ ਕਰਨੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਵਧੀਆ ਕਮੈਂਟਸ ਆ ਰਹੇ ਆ ਔਰ ਮੈਂ ਹਰ ਬਲੌਗ ਵਿੱਚ ਕਹਿੰਦੀ ਹਾਂ ਕਿ ਇੱਕ ਅਸੀਂ ਵੀਡੀਓ ਜ਼ਰੂਰ ਤਿਆਰ ਕਰਨੀ ਆ। ਮੈਂ ਕਹਿੰਦੀ ਥੋੜ੍ਹੇ ਹੋਰ ਬਲੌਗ ਵਿੱਚ ਕਮੈਂਟਸ ਆਉਣ ਅਤੇ ਇਕੱਠੇ ਕਰਕੇ ਫਿਰ ਇੱਕ ਉਹਨਾਂ 'ਤੇ ਵੀਡੀਓ ਤਿਆਰ ਕਰੀਏ। ਓਕੇ ਜੀ, thank you very much, ਸ਼ੁਕਰੀਆ।